ਮੈਂ ਕਹਿੰਦਾ ਹੋਰ ਕਰਦੇ ਆ। ਮਹਾਰਾਜ ਦੀ ਕਿਰਪਾ ਨਾਲ ਚਲੋ ਹੁਣ ਸਿਆਲ ਦਾ ਟਾਈਮ ਆ, ਦੁੱਧ ਵੀ ਵਧਿਆ ਹੋਇਆ। ਜੇ ਆਪਾਂ ਜਿਹੜੀ ਸਵੇਰੇ ਚਾਹ ਨਾਲ ਬਰਫੀ ਕਰਨੀ ਪਾਪਾ ਜੀ, ਜੇ ਉਹ ਵੀ ਘਰੇ ਬਣਾ ਲਈਏ।
ਗਾਜਰਾਂ ਵਾਲੀ?
ਨਹੀਂ, ਆ ਵੀ ਠੀਕ ਆ, ਗਾਜਰਾਂ ਵਾਲੀ ਵੀ ਬਣ ਸਕਦੀ।
ਬਣਾ ਲੈਂਦੇ ਆ, ਉਹ ਗਜਰੇਲਾ ਤਾਂ ਲਾਸਟ 'ਚ ਬਣਨਾ ਹੀ ਬਣਨਾ।
ਨਹੀਂ, ਗਜਰੇਲਾ। ਲਓ ਜੀ, ਕਾਂਟੋ ਸਾਡੀ ਪਈ ਐ ਸੁੱਤੀ ਆਰਾਮ ਨਾਲ, ਜਾਗਦੀ ਤੀ ਹੁਣੇ ਸੋਈ ਆ ਦੁਬਾਰਾ। ਤੇ ਟੱਬਰ ਸਾਡਾ ਭਾਈ ਸਾਰਾ ਬੈਠਾ ਇੱਕ ਜਗ੍ਹਾ ਤੇ, ਗੱਲਾਂ ਬਾਤਾਂ ਲੱਗੇ ਹੋਏ ਆ ਮਾਰਨ, ਹਨਾ। ਆਹੀ ਹੁੰਦੀ ਆ ਮੌਜ, ਕਹਿ ਲਓ ਵੀ ਇਕੱਠੇ ਪਰਿਵਾਰ ਦੀ, ਜਿਹੜੀ ਇਕੱਠੇ ਬੈਠ ਕੇ ਐਨ ਨਜ਼ਾਰੇ ਲੁੱਟਣੇ ਆ, ਹੈਂ। ਗੱਲਾਂ ਬਾਤਾਂ ਇਕੱਠੇ ਪਰਿਵਾਰ ਦੀਆਂ ਕਿੱਥੇ ਦੇਖਣ ਨੂੰ ਮਿਲਦੀਆਂ ਅੱਜ ਕੱਲ੍ਹ। ਤੇ ਚੱਲਦੇ ਆ ਜੀ ਹੁਣ ਅੰਦਰ, ਦੇਖਦੇ ਆ ਭਾਈ ਕੌਣ ਕੌਣ ਬੈਠਾ।
ਟੈਨਸ਼ਨ ਲੈ ਨਾ ਮਾੜੀ ਮੋਟੀ, ਤੈਨੂੰ ਕੰਮ ਵੀ ਕਰਨੇ ਪੈਣੇ ਆ ਲੋਹੜੀ 'ਚ। ਇਹਨੇ ਤਾਂ ਝਾੜੂ ਹੀ ਮਾਰਨੇ ਆ। ਇਹ ਤਾਂ ਹਰ ਪ੍ਰੋਗਰਾਮ 'ਚ ਝਾੜੂ ਹੀ ਮਾਰਦੀ ਆ।
ਅੱਛਾ ਜੀ।
ਇਹਨੇ ਚਾਹ ਪੀਣੀ ਆ, ਆ ਦੇ। ਇਹਨੇ ਚਾਹ ਪੀਣੀ ਆ।
ਲੱਡੂ ਨੇ ਸਾਡੇ ਨੇ ਚਾਹ ਪੀਣੀ ਆ।
ਹੋਰ?
ਵਾਹ ਵੀ ਵਾਹ, ਚਾਹ ਚੱਲ ਰਹੀ ਆ ਸਾਜਰੇ ਸਾਜਰੇ, ਹੈ ਆਮੀ ਬੰਦਾ।
ਲੈ।
ਹਾਂ।
ਤੇ ਲੈ, ਉਹ ਚਾਹ ਪਿਲਾਓ।
ਇੱਕ ਘੁੱਟ ਪਾ ਕੇ ਤੁਹਾਨੂੰ ਵੀ ਦੇਖਦਾ ਹੈ।
ਹੋਰ, ਹੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਭਾਈ 5 ਕੁ ਵਜੇ ਦੇ ਉੱਠੇ ਹੋਏ ਆ ਸਾਰੇ, ਇੱਕ ਜਗ੍ਹਾ ਇਕੱਠੇ ਹੋ ਗਏ ਬਸ ਉੱਠ ਕੇ। ਬਸ ਗੱਲਾਂ ਬਾਤਾਂ ਚੱਲ ਰਹੀਆਂ, ਕਿਆ ਕਰਨਾ ਲੋਹੜੀ ਨੂੰ, ਕਿੱਦਾਂ ਕਰਨਾ ਏ। ਸਾਨੂੰ ਬਹੁਤ ਟੈਨਸ਼ਨਾਂ ਪਈਆਂ ਵੀ ਅਸੀਂ ਆਪਣੇ ਦੀਦੀ ਨੇ ਵੀ ਟੇਲਰ ਨੂੰ ਫੋਨ ਘੁਮਾਇਆ। ਦੀਦੀ ਜੀ ਤਾਂ ਸੂਟ ਸਵਾਨੇ ਹੁੰਨੇ ਆ, ਹੈਂ, ਉਹ ਟੇਲਰ ਕਹਿੰਦਾ ਭਾਈ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਵੀ, ਕਿਉਂਕਿ ਵਿਆਹ ਦੇ ਦਿਨ ਆ ਜਨਵਰੀ 'ਚ।
ਹੁਣ ਪਹਿਲੀ ਤਰੀਕ ਤੇ ਵਿਆਹ ਸ਼ੁਰੂ ਹੋ ਜਾਣੇ।
ਹਾਂ, ਫੇਰ ਹੁਣ ਮੈਂ ਆਪਣੀਆਂ ਭਾਬੀ ਨੂੰ ਮਾੜੇ ਜਿਹੇ ਦੋ ਨੂੰ ਫੋਨ ਕਰਿਆ, ਲਾਰੇ ਲੱਪੇ ਜੇ ਲਾ ਕੇ, ਕਹਿੰਦੀਆਂ ਚੱਲ ਕੋਈ ਨਹੀਂ, ਕੱਢ ਦੂੰਗੀਆਂ ਔਖੀਆਂ ਸੌਖੀਆਂ। ਹਾਂ, ਤੇ ਹੁਣ ਦੇਖਦੇ ਆ।
ਸੂਟਾਂ ਦਾ ਮੁੱਦਾ ਚੱਲ ਰਿਹਾ ਤਾਂ, ਹੈਂ?
ਸੂਟਾਂ ਦਾ ਮੁੱਦਾ ਮੇਨ। ਹੁਣ ਮੰਮੀ ਬੱਚੇ ਵਿਚਾਰੀ ਸਾਡੀ, ਇਹ ਵੀ ਕਿੱਥੇ ਜਾਊਗੀ ਹੁਣ, ਫਿਰ ਇਹਦਾ ਵੀ ਸੋਚਣਾ ਪੈਣਾ ਤਾਂ। ਤੇ ਵਿੱਚੇ ਸਾਡੀ ਥੋੜੀ ਜਿਹੀ ਸਲਾਹ ਐਦਾਂ ਬਣਦੀ ਆ, ਸਾਡੀ ਥੋੜੀ ਜਿਹੀ ਸਲਾਹ ਨਾ ਐਦਾਂ ਬਣਦੀ ਆ ਵੀ ਨੂਰ ਨੂੰ ਇੱਕ ਅੱਧਾ ਸੂਟ ਸਵਾਈਏ। ਵੀ ਦੇਖਦੇ ਆ ਵੀ ਬਾਕੀ ਵੀ ਥੱਲੇ ਨੂੰ ਇਨਰ ਉਨਰ ਪਾ ਕੇ ਜਿੱਦਾਂ ਵੀ ਬਣਦਾ ਏ, ਵੀ ਸੋਹਣੀ ਲੱਗੂਗੀ ਸਾਡਾ ਨੂਰ।
ਹੈ ਨੂਰੂ?
ਮੈਂ ਇਹਦੇ ਬਾਰੇ ਸੋਚਦੀ ਤੀ, ਮੇਰੀ ਉਹ ਭਾਬੀ ਹੈਗੀ ਆ, ਉਹਨੇ ਇਹਨੂੰ ਕੁੜਤਾ ਪਜਾਮਾ ਸਿਉਂ ਦੇਣਾ, ਜੇ ਮੋਟਾ ਸਿਉਣਾ ਹੋਵੇ।
ਅੱਛਾ, ਲੱਡੂ ਨੂੰ।
ਹਾਂ, ਵੀ ਸੋਹਣੇ ਲੱਗੂਗੇ। ਉਹਦਾ ਤਾਂ ਕੁਛ ਨਹੀਂ ਹੈਗਾ, ਉਹ ਤਾਂ ਗੋਦੀ 'ਚ ਆ।
ਹਾਂ, ਉਹਨੂੰ ਵਿਚਾਰੀ ਹਜੇ ਛੋਟੀ ਹੈ।
ਉਹ ਗੋਦੀ 'ਚ ਆ, ਉਹਦਾ ਤਾਂ ਕਿਆ
ਨਿਆਣੇ ਤੁਰਨੇ ਵਾਲੇ ਦੇ ਠੀਕ ਲੱਗਦਾ ਸੂਟ ਵਗੈਰਾ ਦਾ।
ਇਹ ਗੱਲ ਤਾਂ ਹੈਗੀ ਆ।
ਇਹਨਾਂ ਨੂੰ ਪਜਾਮਾ ਕੁੜਤਾ।
ਪਾਪਾ ਜੀ, ਦਾਦੇ ਨਾਲ ਦਾ ਲੱਗਣਾ ਚਾਹੀਦਾ।
ਹਾਂ।
ਦਾਦੇ ਗੱਲ ਵੀ ਹਾਂ, ਟੌਰ ਆ ਭਾਈ ਬੰਦੇ ਦੀ।
ਚਾਹ ਚ ਪਕੌੜੇ ਲਾ ਕੇ।
ਇੱਧਰ ਮਿਲੋ ਜੀ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਾਹ ਲੱਗ ਗਿਆ ਪੀਣ?
ਲੈ ਲੈ ਲੈ।
ਹੁਣ ਦੁੱਧ ਨਾ ਪੀ ਗਿਆ ਇਹ।
ਹੁਣ ਤਾਂ ਚਾਹ ਪਰੇ ਚੱਲੂ ਕੰਮ।
ਨਾ, ਜ਼ਿਆਦਾ ਦੁੱਧ ਪਿਲਾਉਂਦੇ ਦੀਦੀ।
ਇਹ ਵੀ
ਦਵਾਈ ਤੌਰ ਤੇ ਪਿਲਾ।
ਭਰਦਾ ਘੋਟਾ ਹੈ।
ਇਹ ਵੀ ਮੈਨੂੰ ਲੱਗਦਾ ਆਪਣੇ ਦਾਦੇ
ਪਾਪਾ ਤੇਰੇ ਪਰੇ ਜਾਣਾ ਹੈ।
ਮੈਨੂੰ ਆਪ ਲੱਗਦਾ ਇਹ ਦਾਦੇ ਪਰੇ ਜਾਊਗਾ।
ਚਲੋ।
ਇਹ ਤਾਂ ਦਵਾਈ ਤੌਰ ਤੇ
ਲਾ ਦੇ ਬਣਾ ਕੇ, ਨਾਲੇ ਆਪ ਪੀ ਲੇ ਕਰਨੇ।
ਹਾਂ।
ਦੋਏ ਕੰਮ ਹੋਊਗੇ।
ਸਹੀ ਗੱਲ।
ਗੱਲ ਆ ਆਪਣੀ ਨੂਰ ਦਾ ਤਾਂ ਚਲੋ ਮੈਨੂੰ ਪਤਾ ਨਹੀਂ, ਜਦ ਮਨਕੀਰਤ ਹੋਏ ਤਾਂ ਕਹਿੰਦੇ ਨਿਆ ਛਿੱਕਾਂ ਮਾਰਦਾ ਪਾਪਾ ਜੀ ਪਰ ਗਿਆ। ਉਧਰ ਆਪਣੀ ਹਰਗੁਣ ਹੋਈ ਤੀ ਜਦ ਉਹ ਵੀ ਛਿੱਕਾਂ ਮਾਰਦੀ ਆਪਣੇ ਪਾਪਾ ਜੀ ਪਰ ਗਈ ਆ। ਆਏ ਹੁੰਦੀ ਤੀ ਗੱਲ।
ਦੇਖੀ ਹੁਣ ਦੇਖੀ, ਹਮ ਹੋ ਗਈ ਪੁੱਤ ਚਾਹ ਹੁਣ ਹਮ ਹੋ ਗਈ।
ਪਾਪਾ ਜੀ ਪੁੱਛਿਓ ਹਰਗੁਣ ਕਿੱਥੇ, ਪੁੱਛਿਓ।
ਕੀਰਤ, ਦੀਦੀ ਕਿੱਥੇ ਆ ਪੁੱਤ? ਹਰਗੁਣ ਕਿੱਥੇ ਆ? ਕਿੱਥੇ ਆ?
ਹਰਗੁਣ ਕਿੱਥੇ?
ਉਹ ਨਿਗਾਹ ਸਿੱਧੀ ਉੱਧਰ ਕਮਰੇ ਨੂੰ।
ਵੀ ਉੱਥੇ ਪਈ ਆ।
ਇੱਥੇ ਦੇ ਨਿਗਾਹ ਸਿੱਧੀ ਉਹ ਕਮਰੇ ਨੂੰ ਜਾਂਦੀ ਜੀ ਸਾਹਮਣੇ।
ਉੱਥੇ ਪਈ ਆ।
ਪੱਪ ਕਿੱਕਣ ਕਰਨੀ ਹਰਗੁਣ ਕਾ? ਪੱਪ ਕਿੱਕਣ ਕਰਨੀ? ਕਿੱਕਣ ਕਰਨੀ ਪੱਪ? ਪੱਪ ਕਰ ਦੇ ਹਰਗੁਣ ਨੂੰ, ਪੱਪ ਕਰ ਦੇ।
ਤੇ ਉਹ ਮੇਰੀ ਗੱਲ ਸੁਣੋ, ਤੁਹਾਨੂੰ ਰਿਮਾਈਂਡ ਕਰਾ ਦਵਾਂ।
ਆ ਦੇਖ
ਵੈਸੇ ਤਾਂ ਭਾਜੀ ਤੁਸੀਂ ਅੱਜ ਕਿਤੇ ਜਾਣਾ?
ਹਾਂ, ਮੈਨੂੰ ਕੰਮ ਆ ਗਿਆ।
ਖੇਤਾਂ ਖੂਤਾਂ 'ਚ? ਚਲੋ ਫਿਰ ਕੋਈ ਚੱਕਰ ਨਹੀਂ ਹੈਗਾ ਵੀ ਜੇ ਤੁਸੀਂ ਲੇਟ ਹੁੰਦੇ ਤਾਂ ਭਾਜੀ ਤਾਂ ਹੈਗੇ ਹੀ, ਹਲਵਾਈ ਨੇ ਆਉਣਾ ਅੱਜ। ਹਾਂ ਵੀ ਉਹ ਦੇਖ ਲਿਓ ਵੀ ਮੈਂ ਉਹੀ ਕਹਿਣੀ ਆ ਵੀ ਥੋੜੇ ਜਿਹੇ ਜੇ ਭਾਜੀ ਅੱਗੇ ਤੁਸੀਂ ਅੱਗੇ ਪਿੱਛੇ ਹੋ ਗਏ, ਸੌਰੀ, ਤੇ ਹਲਵਾਈ ਨੇ ਆਉਣਾ, ਇੱਕ ਟੈਂਟ ਵਾਲੇ ਨੇ ਵੀ ਆਉਣਾ। ਤੇ ਉਹ ਆਏ ਵੀ ਤਾਂ ਕਹਿਣਾ ਭਾਜੀ ਭਾਂਡੇ ਭੁੰਡੇ ਚਲੋ ਤੁਸੀਂ ਦੇਖ ਲਿਓ ਆਪਾਂ ਜਿੱਦਾਂ ਕਰਨਾ।
ਭਾਂਡੇ ਭੁੰਡੇ ਦਾ ਉਹ ਕਹਿੰਦਾ ਤਾ ਵੀ ਜੇ ਤਾਂ ਗੁਰਦੁਆਰਾ ਸਾਹਿਬ ਚੋਂ ਮਿਲ ਗਏ।
ਹਾਂ।
ਹਲਵਾਈ ਕੇ ਗੱਲ ਹੋਈ ਤੀ ਮੇਰੀ ਫੋਨ ਤੇ ਵੀ ਜੇ ਤਾਂ ਕਹਿੰਦਾ ਗੁਰਦੁਆਰਾ ਸਾਹਿਬ ਚੋਂ ਮਿਲ ਗਏ ਤਾਂ ਠੀਕ ਆ, ਕਹਿੰਦਾ ਨਹੀਂ ਫਿਰ ਮੈਂ ਆਪਣੀਆਂ ਕੜਾਹੀਆਂ ਲੈ ਆਉਂਗਾ।
ਹਾਂ, ਫਿਰ ਠੀਕ ਵੀ ਆ।
ਚੱਲ ਜੇ ਤਾਂ ਉਰੇ ਤੇ ਮਿਲ ਗਏ ਠੀਕ ਹੈ, ਕੜਾਹੀਆਂ ਦਾ ਨਹੀਂ ਮੈਨੂੰ ਉਰੇ ਪਤਾ ਸ਼ਾਇਦ।
ਚਲੋ ਕੋਈ ਨਾ, ਭਾਂਡਿਆਂ ਦੀ ਗੱਲ ਛੱਡੋ, ਉਹ ਤਾਂ ਆਪਾਂ ਨੂੰ ਮਿਲੇ ਜਾਣੇ।
ਦੰਦੇ ਹੋਣ।
ਸਰ ਮਿਲ ਜਾਣੇ ਜੀ, ਮੇਰੀ ਗੱਲ ਸੁਣੋ।
ਸੂਟਾਂ ਦੀ ਗੱਲ ਕਰੀਏ।
ਮੁੱਦੇ ਦੀ ਗੱਲ ਕਰੋ ਭਾਈ, ਜਿਹੜਾ ਮੁੱਦਾ।
ਨਹੀਂ, ਇੱਕ ਮਿੰਟ।
ਕਾਹਦਾ ਮੁੱਦਾ?
ਉਹ ਵੀ ਮੁੱਦਾ ਹੀ ਆ। ਮੇਰੀ ਗੱਲ, ਗੁਰਦੁਆਰੇ ਦੇ ਵਿੱਚੋਂ ਭਾਂਡੇ ਆਸਾਨੀ ਨਾਲ ਮਿਲ ਜਾਣੇ, ਤੁਹਾਨੂੰ ਇਹ ਲੱਗਦਾ?
ਜੈਸਮੀਨ, ਮੇਰੀ ਗੱਲ ਨਹੀਂ ਤੂੰ ਭਾਂਡੇ ਤਾਂ ਮਿਲ ਜਣੇ, ਜਿਹੜੀਆਂ ਕੜਾਹੀਆਂ ਹੁੰਦੀਆਂ।
ਕੜਾਹੀਆਂ ਨਹੀਂ ਹੈਗੀਆਂ।
ਬੜੇ ਬੜੇ ਦੇਗੇ ਪਏ ਹੁੰਦੇ, ਪਰ ਬੜੇ ਹੁੰਦੇ ਆ ਹਨਾ, ਆਪਾਂ ਨੂੰ ਥੋੜੇ ਜਿਹੇ ਮੀਡੀਅਮ ਚਾਹੀਦੇ, ਇਦਾਂ ਕਹਿੰਦੇ ਆ।
ਹਾਂ, ਬਾਕੀ ਚੱਲ ਕੋਈ ਨਹੀਂ, ਭਾਂਡੇ ਤਾਂ ਆਪਣੇ ਗੁਰਦੁਆਰਾ 'ਚ ਬਹੁਤ ਆ, ਬਾਕੀ ਚੱਲ ਹੁਣ ਦੇਖ।
ਐਦਾਂ ਨਹੀਂ ਕਰ ਸਕਦੇ, ਥੋੜੇ ਜਿਹੇ ਲੱਡੂ ਵੱਟ ਲੂਗੇ ਕਿ ਨਹੀਂ? ਉਦਾਂ ਨਹੀਂ ਕਰ ਸਕਦੇ? ਮੇਰਾ ਬਹੁਤ ਜੀ ਕਰਦਾ ਵੱਟਣ ਨੂੰ ਲੱਡੂ ਖਾਣ ਨੂੰ ਵੀ ਬਹੁਤ ਜੀ ਕਰਦਾ।
ਚੱਲ ਦੇਖ ਲੂੰਗੇ ਕੋਈ ਨੀ।
ਅਸੀਂ ਵੀ ਦੇਖ ਲੂਗੇ, ਪਰ ਟਾਈਮ ਘੱਟ ਹੋਣਾ, ਨੱਠ ਭੱਜ ਰਹਿਣੀ ਆ।
ਨਹੀਂ, ਉਦਣ ਥੋੜੀ ਵੱਟ ਹੋਣੇ ਆ ਉਹ।
ਉਹ ਤਾਂ ਇੱਕ ਦੋ ਦਿਨ ਪਹਿਲਾਂ।
ਦੋ ਦਿਨ ਪਹਿਲਾਂ ਵੱਟ ਹੋਣੇ ਆ ਜੀ ਉਹ।
ਵੈਸੇ ਜੇ ਮੰਮੀ ਬਣਾਣੇ ਹੋਣ ਨਾ ਲੱਡੂ, ਬਣ ਸਕਦੇ, ਜੇ ਜ਼ਿਆਦਾ ਨਹੀਂ ਚੱਲ।
10 ਕਿਲੋ ਲੱਡੂ ਬਣਾ ਲਓ।
10 ਕੁ ਕਿਲੋ ਬਹੁਤ ਆ। 1 ਕਿਲੋ ਚ ਮੈਂ ਕਹਿੰਦਾ 20 ਕੁ ਲੱਡੂ ਆਂਦੇ ਹੋਣੇ।
ਆਹੋ, ਇੰਨੇ
ਹਾਂ, 20 22।
ਐਦਾਂ ਨਹੀਂ ਹੋ ਸਕਦਾ ਜੀ। ਇਹ ਮੰਮੀ, ਐਦਾਂ ਨਹੀਂ ਹੋ ਸਕਦਾ ਵੀ ਮਤਲਬ ਹਰ ਵਾਰੀ ਆਪਾਂ ਪੀਲੇ ਲੱਡੂ ਬਣਾਉਂਦੇ ਆ, ਇਸ ਵਾਰੀ ਲਾਲ ਗੁਲਾਬੀ ਜਿਹੇ ਬਣਾ ਲਓ।
ਗੁਲਾਬੀ ਤਾਂ ਨਹੀਂ ਕਦੇ ਦੇਖੇ, ਲਾਲ ਤਾਂ ਚੱਲ ਬਣ ਜੂਗੇ।
ਚੈਰੀ ਵਗੈਰਾ ਪਾ ਕੇ, ਖਾਸਾ ਸਮਾਨ ਪਾ ਕੇ ਫੇਰ
ਹਾਂ, ਪਾ ਕੇ, ਬਦਾਮ ਬਦੂਮ ਜੇ ਪਾ ਕੇ ਬਹੁਤ ਸਵਾਦ ਬਣਨੇ ਆ।
ਉਹ ਵੀ ਠੀਕ ਹੈ, ਉਹ ਬਣਵਾ ਲਓ ਉਹ।
ਉਹਦਾ ਰੰਗ ਜਿਹਾ ਪੈ
ਲੱਡੂ।
ਇੰਨੀ ਟੈਨਸ਼ਨ ਨਾ ਲਓ, ਮੈਂ ਤੇ ਦੀਦੀ ਤੁਹਾਡੀ ਪੂਰੀ ਪੂਰੀ ਹੈਲਪ ਕਰਾਵਾਂਗੇ, ਅਸੀਂ ਪਿੱਛੇ ਨਹੀਂ ਹਟਦੇ, ਹਨਾ ਦੀਦੀ?
ਤੁਸੀਂ ਸਮਾਨ ਲਿਆ ਦਿਓ, ਅਸੀਂ ਆਪੇ ਬਣਾ
ਆਪ ਹੀ ਬਣਾ ਲਾਂਗੇ। ਤੁਸੀਂ ਇੰਨੀ ਟੈਨਸ਼ਨ ਨਾ ਲਓ।
ਬਸ ਠੀਕ ਆ। ਫੇਰ ਠੀਕ ਆ।
ਇਹ ਤਾਂ ਹਲਵਾਈ ਕਰਦਾ ਹੀ ਆ।
ਹਾਂ, ਨਹੀਂ ਹਲਵਾਈ ਮੰਮੀ ਜਿਹੜਾ ਆਪਾਂ ਕਰਨਾ ਬੰਦਾ, ਉਹ ਵੀ ਬਹੁਤ ਘੈਂਟ ਆ।
ਉਹ ਵੀ ਕਰਦਾ ਹੀ।
ਅੱਛਾ।
ਉਹ ਵੀ ਕਰਦਾ ਹੀ ਆ।
ਜਿਹੜਾ ਹਲਵਾਈ ਮਾਲਾਂ ਤਾਂ ਵਿਆਹ ਨੂੰ, ਉਹ ਬੰਦਾ ਕਰਨਾ ਐਤਕੀ।
ਹਾਂ, ਚੱਲ ਠੀਕ ਹੈ, ਵਧੀਆ।
ਹਾਂ ਪਾਪਾ ਜੀ, ਨਾਲੇ ਤੁਸੀਂ ਦੇਖਿਓ, ਤੁਹਾਡੇ ਗੱਲ ਤਾਂ ਬਹੁਤ ਜੋੜੀ ਮਿਲਣੀ ਉਹਦੀ, ਬੈਠੇ ਗੱਲਾਂ ਮਾਰੀ ਕੇ ਨਾਲ।
ਪਾਪਾ ਜੀ ਨੂੰ ਸਾਜਰੇ 4 ਵਜੇ ਖਾਣਾ ਆ ਬਾਈ, ਆ ਜੀ ਫਿਰ ਮੜ ਜਾ ਬਾਹਰ ਨੂੰ 4 ਵਜੇ।
ਹਾਂ।
ਆਪਾਂ ਐ ਕਰ ਲੂੰਗੇ, ਪਾਪਾ ਜੀ ਤਾਂ ਸਾਜਰੇ ਢਾੜੂਗਾ, ਦੇਖਿਓ।
ਨਹੀਂ, ਬਿੱਟੂ ਵਾਂਗੂ ਟਾਈਮ ਨਹੀਂ ਹਾਕਾ ਮਾਰ ਲੱਗ ਪੈਣੀ ਆ ਉਹਨੇ, ਜਿਵੇਂ ਬਿੱਟੂ ਮਾਰੀ ਜਾਂਦਾ ਹੁੰਦਾ ਸਾਨੂੰ।
ਹਾਂ।
ਨਹੀਂ, ਉਹਨੇ ਰਾਤ ਨੂੰ ਉਰੀ ਪੈਣਾ ਹੈ।
ਨਹੀਂ ਨਹੀਂ, ਉਰੀ ਪਾਉ ਸਗੋਂ।
ਮੰਮੀ, ਇਹਨੇ ਰਾਤ ਨੂੰ ਉਰੀ ਪੈਣਾ ਹੈ।
ਕੋਈ ਗੱਲ ਨਹੀਂ।
ਸਗੋਂ ਜੇ ਹੋ ਸਕਿਆ ਤਾਂ ਅੰਕਲ ਨੂੰ ਕਹਿਣਾ ਵੀ ਸਗੋਂ 2 ਦਿਨ ਪਹਿਲਾਂ ਆ ਜਾ, ਜੇ ਲੱਡੂ ਲੁੱਡੂ ਬਣਾਉਣੇ ਆ।
ਹਨਾ ਮੰਮੀ?
ਮੈਂ ਕਹਿੰਦਾ ਹੋਰ ਕਰਦੇ ਮੰਮੀ, ਮੈਂ ਕਹਿੰਦਾ ਹੋਰ ਕਰਦੇ ਆ। ਮਹਾਰਾਜ ਦੀ ਕਿਰਪਾ ਨਾਲ ਚਲੋ ਹੁਣ ਸਿਆਲ ਦਾ ਟਾਈਮ ਆ, ਦੁੱਧ ਵੀ ਵਧਿਆ ਹੋਇਆ। ਜੇ ਆਪਾਂ ਜਿਹੜੀ ਸਵੇਰੇ ਚਾਹ ਨਾਲ ਬਰਫੀ ਕਰਨੀ ਪਾਪਾ ਜੀ, ਜੇ ਉਹ ਵੀ ਘਰੇ ਬਣਾ ਲਈਏ।
ਗਾਜਰਾਂ ਵਾਲੀ?
ਨਹੀਂ, ਆ ਵੀ ਠੀਕ ਆ, ਗਾਜਰਾਂ ਵਾਲੀ ਵੀ ਬਣ ਸਕਦੀ।
ਬਣਾ ਲੈਂਦੇ ਆ, ਉਹ ਗਜਰੇਲਾ ਤਾਂ ਲਾਸਟ 'ਚ ਬਣਨਾ ਹੀ ਬਣਨਾ।
ਨਹੀਂ, ਗਜਰੇਲਾ ਕਰ ਲੈਣਾ ਆਪਾਂ ਨੇ ਲਾਸਟ ਵਾਲੇ, ਲਾਸਟ ਵਾਲੇ ਦੇ।
ਕਰਨਾ ਉਹ।
ਹਾਂ।
ਉਹ ਤਾਂ ਉਦੋਂ ਕਰਨਾ ਜਿਹੜੀ ਗਾਜਰ ਵਾਲੀ ਬਰਫੀ ਮਾਲਾ ਵਾਲੇ ਪਾਪਾ ਨੇ ਬਣਾਈ ਹੋਈ ਸੀ।
ਆਹੋ, ਜੇ ਉਹ ਕਰਨੀ ਚਾਹ ਨਾਲ ਉਹ ਕਰ ਦੂੰਗੇ।
ਤੇ ਇੱਕ ਗੱਲ ਹੋਰ, ਉਹ ਤੁਸੀਂ ਬਜਟ ਅਕੋਰਡਿੰਗ ਦੇਖ ਲਿਓ, ਐਦਾਂ ਹੋ ਸਕਦਾ ਵੀ ਸ਼ਾਮ ਨੂੰ ਰੋਟੀ ਪਾਣੀ ਤਾਂ ਆਪਾਂ ਨੇ ਖਾਣਾ ਹੀ ਆ, ਕੁਛ ਐਕਸਟਰਾ ਬਣਾ ਲਈਏ। ਜਿੱਦਾਂ ਮੈਂ ਪਤਾ ਕਿਆ ਕਰਨਾ, ਸਪਰਿੰਗ ਰੋਲ ਜਾਂ ਟਿੱਕੀਆਂ ਵਗੈਰਾ, ਕਿਉਂਕਿ ਆਪਣਾ ਆਪਣਾ ਪਰਿਵਾਰ ਰਹਿ ਜਾਣਾ, ਕਿਉਂਕਿ ਬਾਕੀ ਤਾਂ ਦੀਦੀ ਨੇ ਸਭ ਨੇ ਘਰ ਨੂੰ ਚਲੇ
ਸਵੇਰੇ, ਹਾਂ।
ਵਾਲਿਆਂ ਨੇ ਰਹਿਣਾ।
ਸਵੇਰੇ ਤਾਂ ਤੁਸੀਂ ਕਹਿੰਦੇ ਤੇ ਚਾਹ ਪਾਣੀ ਪਿਲਾਤਾ, ਬਦਾਣਾ ਖਲਾਤਾ, ਚਲੋ ਜੀ। ਉਸ ਤੋਂ ਬਾਅਦ ਪ੍ਰਸ਼ਾਦਾ ਛਕਾਤਾ ਜੀ, ਲੋਹੜੀ ਬਾਲੀ ਸਭ ਨੇ, ਉਸੇ ਟਾਈਮ ਬਾਲਣੀ ਆਪਾਂ ਨੇ ਲੋਹੜੀ, ਮੱਥਾ ਟੇਕ ਕੇ ਚਲੇ ਗਏ ਜੀ ਸਾਰੇ ਜਾਣੇ ਆਪਣੇ ਘਰ ਨੂੰ। ਠੀਕ ਹੈ? ਉਸ ਤੋਂ ਬਾਅਦ ਤੁਹਾਡਾ ਬਰਥਡੇ ਮਨਾ ਹੋ ਰਿਹਾ ਹੈ।
ਲੋਹੜੀ ਰਾਤ ਨੂੰ ਬਾਲਣੀ ਆ।
ਅੱਛਾ।
ਹਾਂ ਦੀਦੀ, ਠੀਕ ਆ, ਆਪਾਂ ਜ਼ਰੂਰੀ ਟਾਈਮ ਵੇਸਟ ਕਰਨਾ? ਬਰਥਡੇ ਮਨਾ ਹੋ ਰਿਹਾ ਹੈ, ਉਧਰ ਕੋਈ ਇੱਕ ਪ੍ਰੋਗਰਾਮ ਹੋਰ ਕਰ ਰਹੇ ਹਾਂ ਅਸੀਂ।
ਦੱਸਾਂ ਕਿਆ ਹੈ?
ਉਹ ਫਿਰ ਇਹਨਾਂ ਨੂੰ ਹਲੇ ਦੱਸਣਾ ਨਹੀਂ ਹੈਗਾ।
ਕਿਆ?
ਤੁਹਾਨੂੰ ਇੱਕ ਪਟਾਕਾ ਹੀ ਪਾਉਣਾ। ਕੱਲ ਆਪਾਂ ਗੱਲ ਨਹੀਂ ਤੇ ਕਰਦੇ ਗੱਡੀ 'ਚ ਬੈਠੇ।
ਅੱਛਾ, ਅੱਛਾ।
ਹਾਂ, ਉਹ ਪਟਾਕਾ ਹੀ ਪਾਉਣਾ ਇੱਕ ਗੱਲ ਦਾ ਲੈ ਕੇ। ਤੁਸੀਂ ਹਰਗੁਣ ਵਾਰੀ ਨੂੰ ਜਵਾਬ ਦੇਤਾ ਸੀਗਾ, ਕਹਿੰਦੇ ਆਪਣੇ ਡੈਥ ਹੋਈ ਹੈ ਇੱਧਰ ਵੀ ਚੰਗਾ ਨਹੀਂ ਲੱਗਦਾ। ਆਪਾਂ ਕਹਿਤਾ ਵੀ ਚੱਲ ਕੋਈ ਗੱਲ ਨਹੀਂ, ਠੀਕ ਆ, ਵੀ ਹੁਣ ਕਰਾਂਗੇ। ਤੇ ਇੱਕ ਪਟਾਕਾ ਪਾਉਣਾ, ਤੁਹਾਨੂੰ ਇੱਕ ਦਿਨ ਪਹਿਲਾਂ ਪਤਾ ਲੱਗੂਗਾ ਸਾਰਿਆਂ ਨੂੰ।
ਉਹ ਦੇਖਦੇ ਆ।
ਮੈਨੂੰ ਪਤਾ ਹੈ।
ਹਾਂ, ਜੇ ਤਾਂ ਮਤਲਬ 50-50% ਚਾਂਸ ਆ।
ਕਿਉਂਕਿ ਜਦ ਜੈਸਮੀਨ ਨੇ ਕੱਲ ਰੱਜੀ ਦੀਦੀ ਨੂੰ ਫੋਨ ਲਾਇਆ ਸੀਗਾ, ਉਦੋਂ ਮੈਂ ਵੀ ਗੱਲ ਕਰਦੀ ਸੀਗੀ।
ਨਹੀਂ, ਮੈਂ ਤਾਂ ਰੱਜੀ ਦੀਦੀ ਨੂੰ ਅੱਜ ਕੋਈ ਗੱਲ ਨਹੀਂ ਕਰੀ ਹਲੇ।
ਨਹੀਂ, ਗੱਲ ਨਹੀਂ ਕੀਤੀ ਕੋਈ ਚੀਜ਼ ਬਾਰੇ, ਕਿ ਕੋਈ ਚੀਜ਼ ਮੰਗੀ ਹੋਊਗੀ।
ਨਹੀਂ, ਉਹ ਅਲੱਗ ਚੀਜ਼ ਆ ਉਹ।
ਪਤਾ ਨਹੀਂ, ਉਹਦੇ ਬਾਰੇ ਤਾਂ ਕਿਸੇ ਨੂੰ ਨਹੀਂ ਪਤਾ।
ਨਹੀਂ, ਗੱਲ ਨਹੀਂ, ਇਹਨੇ ਨਾ ਕੋਈ ਚੀਜ਼ ਮੰਗੀ ਆ। ਫਿਰ ਮੈਂ ਸੋਚਿਆ ਇਹ ਕੁਛ ਅਲੱਗ ਕਰਨ ਲੱਗੇ ਆ। ਐ ਨਹੀਂ ਮੈਨੂੰ ਪਤਾ।
ਪੰਨਾ ਪਏ ਵੇ ਸਾਨੂੰ ਵੀ
ਮੰਗੀ ਨਾ।
ਕਰੀ ਤਾਂ ਹੈ,
ਕਿਆ ਗੱਲ ਕਰਨੀ ਲੱਗ ਗਈ ਨਾ।
ਹਾਂ, ਕਰੀ ਸੀਗੀ।
ਉਹਨੂੰ ਵੀ ਮੈਂ ਫੋਨ ਕਰਕੇ ਕਹਿਣੀ ਆ ਵੀ ਤਾਂ ਜਦੇ ਦੀਦੀ ਨੂੰ ਦੱਸਦਾ।
ਦੀਦੀ ਨੂੰ ਕਾਹਤੇ ਦੱਸਿਆ? ਮੇਰੇ ਪਿੱਛੇ ਕਾਲ ਚੱਲਦੀ ਸੀਗੀ।
ਉਹਨੂੰ ਮੈਂ ਪੁੱਛਦੀ ਆ, ਖੜ ਜਾ ਵੀ ਤੂੰ ਇੱਥੇ ਕੋਈ ਗੁਪਤ ਗੱਲ ਨਹੀਂ
ਇਹ ਫੋਨ ਕਰਨ ਲੱਗ ਪਈ, ਕਹਿੰਦੀ ਲਾਪੜੀ ਰੁਕੀ ਆ, ਜੈਸਮੀਨ ਦਾ ਫੋਨ ਆਉਂਦਾ ਵੀ ਪਤਾ ਕਰਦੀ ਆ।
ਹੈ ਪਾਪਾ ਜੀ, ਇੱਧਰ ਪਾਪਾ ਜੀ ਵੀ ਕਹਿੰਦੇ ਕੁਛ।
ਕਿਆ ਕਹਿੰਦੇ?
ਮਹਾ ਮੈਨੂੰ ਲੱਗਦਾ ਨਿਆਣਿਆਂ ਦਾ ਉਹ ਜਿਹੜੀ ਮਨ ਦੀ ਸੋਚ ਜੀ ਵੀ ਧਮਾਕਾ ਤਕੜਾ ਹੀ ਨਾ ਕਰ ਦਿਓ ਕੋਈ।
ਧਮਾਕਾ ਤਕੜਾ ਹੀ ਕਰਨਾ ਹੁਣ ਦੇਖ, ਕਿਹੜੇ ਕਦੇ ਕਦੇ ਤਾਂ ਦਿਨ ਆਉਂਦੇ ਆ ਚਾਅ ਦੇ। ਨਹੀਂ, ਐਦਾਂ ਨਹੀਂ, ਰਵਿੰਦਰ ਨੂੰ ਸਭ ਕੁਝ ਕਹਿਣਾ ਵੀ ਪਹਿਲਾਂ ਮੋਟਾ ਮੋਟਾ ਉਸ ਚੀਜ਼ ਦਾ ਖਰਚਾ ਲਿਖੋ ਵੀ ਜੋ ਜੋ ਅਸੀਂ ਕਹਿੰਦੇ ਆ, ਠੀਕ ਨਹੀਂ ਦੀਦੀ? ਜੇ ਆਪਣੇ ਕੋਲ ਉਨੇ ਕੁ ਪੈਸੇ ਹੋਏ ਤਾਂ ਹੀ ਕਰੂੰਗੇ, ਐ ਥੋੜੀ ਆ ਵੀ ਰਵਿੰਦਰ ਨੇ ਕਹਿਤਾ ਵੀ ਮੇਰੇ ਕੋਲ 50,000 ਲਾਉਣ ਨੂੰ, ਅਸੀਂ 60-70 ਹਜ਼ਾਰ ਲਵਾਈਏ ਲਾਉਣ ਨੂੰ, ਐਦਾਂ ਦੀ ਵੀ ਕੋਈ ਗੱਲ ਨਹੀਂ। ਤੇ ਵਿੱਚ ਇੱਕ ਮੈਂ ਹੋਰ ਸੋਚਦੀ ਸੀ ਕਿ ਮੈਂ ਕਿਸੇ ਨਾਲ ਕੰਸਲਟ ਕਰਿਆ ਤਾਂ ਵੀ ਜੇ ਸਵੇਰ ਨੂੰ ਆਸਾ ਦੀ ਵਾਰ ਲਵਾਈਏ, ਫਿਰ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਭਾਈ ਲਵਾਉਣ ਨੂੰ ਤੁਸੀਂ ਲਵਾ ਸਕਦੇ ਆ ਵੀ ਸ਼ਾਮ ਨੂੰ ਮਹਾਰਾਜ ਲਿਆਇਓ, ਪਰ ਆਪਣੇ 'ਚ ਕੋਈ ਗੁਰਸਿੱਖ ਨਹੀਂ ਹੈਗਾ ਵੀ ਮਹਾਰਾਜ ਕੋਲ ਬੈਠਣਾ ਪੈਣਾ। ਇਸ ਕਰਕੇ ਵੀ ਤੁਸੀਂ ਰਹਿਣ ਦਿਓ, ਤੁਸੀਂ ਐਦਾਂ ਕਰਿਓ ਵੀ ਮਹਾਰਾਜ ਲਿਆਇਓ, ਆਰਤੀ ਕਰਾ ਲਿਓ। ਠੀਕ ਆ ਗੱਲ, ਫਿਰ ਆਪਾਂ ਨੇ ਜ਼ਰੂਰੀ ਨੇ ਨਾਲੇ ਨਿਰਾਦਰ ਹੁੰਦਾ ਫਿਰ ਮਹਾਰਾਜ ਦਾ ਰਾਤ ਨੂੰ ਲਿਆ ਕੇ ਵੀ ਕੋਈ ਬੈਠਣਾ ਵੀ ਪੈਣਾ ਕੋਲ। ਫਿਰ ਆਹ ਸੋਚਿਆ ਇੱਕ ਤਾਂ।
ਕੋਈ ਬਾਣੀ ਪੜ੍ਹਨੇ ਵਾਲਾ, ਬੈਠਣ ਵਾਲਾ ਚਾਹੀਦਾ।
ਤਾਂ ਹੀ ਕਹਿੰਦੇ ਆ ਵੀ ਫਿਰ ਹੁਣ ਜਨਮ ਦਿਨ ਤੁਹਾਡਾ ਮਨਾਤਾ, ਉਸ ਤੋਂ ਬਾਅਦ।
ਜਨਮ ਦਿਨ ਤੋਂ ਬਾਅਦ ਚ ਲੋਹੜੀ ਬਾਲੂਗੇ ਆਪਾਂ।
ਉਹ ਨਹੀਂ, ਮੇਰੀ ਗੱਲ ਸੁਣੋ।
ਭੋਗ ਪੈ ਗਿਆ, ਰੋਟੀ ਪਾਣੀ ਖਾ ਲਿਆ, ਉਸ ਤੋਂ ਬਾਅਦ
ਪਤਾ ਗੱਲ ਕਿਆ ਏ, ਲੋਹੜੀ ਦਾ ਦੇਖੋ, ਮੇਰੀ ਗੱਲ ਸੁਣੋ, ਲੋਹੜੀ ਹੁਣ ਪਹਿਲਾਂ ਐਂ ਡਿਸਾਈਡ ਕਰੋ ਵੀ ਸ਼ਾਮ ਨੂੰ ਮਨਾਉਣੀ ਆ, ਕਾਦ ਮਨਾਉਣੀ ਆ?
ਮੇਰੀ ਗੱਲ ਸੁਣੋ, ਸਵੇਰੇ ਆਪਾਂ ਪਾਠ ਰੱਖ ਕੇ ਚਾਹ ਪਾਣੀ, ਪਹਿਲਾਂ ਚਾਹ ਪਾਣੀ ਬਣਾਉਣਾ, ਫਿਰ ਪਾਠ ਤੋਂ ਬਾਅਦ ਚ ਲੰਗਰ ਖਿਲਾਤਾ।
ਲੰਗਰ ਪਾਣੀ।
ਛਕ ਕੇ ਪ੍ਰਸ਼ਾਦਾ।
ਹਾਂ, ਫਿਰ ਉਸ ਤੋਂ ਬਾਅਦ ਚ ਕੇਕ ਕੱਟ ਲਵੇ।
ਮੈਂ ਵੀ ਤਾਂ ਹੀ ਕਹੀ ਜਾਂਦੀ ਆ।
ਫਿਰ ਸ਼ਾਮ ਨੂੰ ਲੋਹੜੀ ਬਾਲ ਲਵੇ।
ਆਹੋ, ਫਿਰ ਐਦਾਂ ਨਾ।
ਸ਼ਾਮ ਨੂੰ ਲੋਹੜੀ ਬਾਲ ਲਓ, ਨਾਲੇ ਸੇਕ ਰਹੂੰਗਾ, ਨਾਲੇ ਨੱਚ ਟੱਪ ਲੂੰਗੇ, ਦੀਦੀ ਦਾ ਕਹਿਣਾ ਹੋਇਆ।
ਡੀਜੇ ਤਾਂ ਲਾਣਾ ਹੀ ਲਾਣਾ ਭਾਈ।
ਲੈ।
ਬਹੁਤ ਚਿਰ ਹੋ ਗਿਆ ਡੀਜੇ ਨਹੀਂ ਲੱਗਾ।
ਡੀਜੇ ਦਾ ਹੀ ਇੰਤਜ਼ਾਮ ਕਰਿਆ ਸੀ ਕਿਸੇ ਗੱਲ ਨੂੰ ਲੈ ਕੇ, ਜਿਹੜਾ ਅਸੀਂ ਸੱਪ ਕੱਢਣ ਨੂੰ ਚਾਹੁੰਦੀ ਆ ਮੈਂ।
ਡੀਜੇ ਨੂੰ ਹੱਦ ਹੋ ਗਈ, ਡੀਜੇ ਨੂੰ ਕਿਆ ਏ?
ਲੈ, ਡੀਜੇ ਨੂੰ ਕਿਆ ਹੈ? ਲਿਆਓ ਫਿਰ, ਕਿਆ ਹੈ?
ਟਰੈਕਟਰ ਪਰ
ਸਾਰੇ, ਮੇਰੀ ਗੱਲ ਸੁਣ, ਲੜੀਆਂ, ਪੂਰਾ ਘਰ ਵੀ ਸਜਾਉਣਾ ਹੈ।
ਡੀਜੇ ਤਾਂ ਡੀਜੇ ਹੀ ਆ, ਜੋ ਮਰਜ਼ੀ ਕਰ ਲਓ।
ਉਹ ਇੱਥੇ ਸਪੀਕਰ ਲਿਆਉਂਗੇ ਇੱਕ ਆਪਣਾ, ਇੱਥੇ ਇੱਕ ਲਾ ਕੇ ਨੱਚ ਲਿਓ।
ਇਹ ਦੀਦੀ, ਉਹਦੇ ਪਰ ਕਾਪੀਰਾਈਟ ਆਈ ਜਾਂਦਾ ਜੇ ਗਾਣੇ ਲਾਉਂਗੀ। ਜਿਹੜੇ ਆਪਣੇ ਵਿਊਅਰਸ ਬੈਠੇ ਉਹ ਕਿਆ ਕਰੂੰਗੇ?
ਕੋਈ ਨਾ, ਆਪਾਂ ਲਾਈਵ ਚਲਾ ਲੈਣਾ।
ਲੈ, ਲਾਈਵ ਤੇ ਵੀ ਤਾਂ ਕਾਪੀਰਾਈਟ ਹੀ ਆਉਂਦਾ ਹੈ। ਅੱਛਾ, ਮੈਂ ਏਦਾਂ ਕਹਿੰਦੀ ਸੀ ਨਾ, ਘਰ ਵੀ ਸਜਾਉਣਾ ਆਪਾਂ ਨੇ।
ਹਾਂ ਹਾਂ।
ਲਾਈਟਾਂ ਲਾਉਣੀਆਂ, ਇੱਕ ਦੋ ਦਿਨ ਪਹਿਲਾਂ ਲਾਉਂਗੇ।
ਬਸ ਸਭ ਕੁਝ ਕਰ ਲੈਣਾ ਆਪਾਂ, ਪਹਿਲਾਂ ਡੀਜੇ ਦੀ ਗੱਲ ਕਰ।
ਡੀਜੇ ਨਹੀਂ ਲਵਾਉਣਾ, ਡੀਜੇ ਤਾਂ ਲਾਉਣਾ ਇਹਨਾਂ ਨੇ।
ਡੀਜੇ ਲਾ ਲਿਓ।
ਤੇ
ਲੈ ਵੀ ਪਾਪਾ ਜੀ ਨੇ ਪਰਮਿਸ਼ਨ ਦੇ ਦਿੱਤੀ।
ਹਾਂ, ਜੇ ਨਿਆਣੇ
ਹੁਣ ਮੇਰੀ ਗੱਲ
ਪਏ ਵੇ ਗਾਣੇ ਤਾਂ ਭਾਈ ਲਾ ਲਓ।
ਲਓ ਜੀ, ਪਾਪਾ ਜੀ ਨੇ ਪਰਮਿਸ਼ਨ ਦੇ ਦਿੱਤੀ ਹੁਣ।
ਗੱਡੀ ਇੱਥੇ।
ਚਲੋ ਦੇਖਦੇ ਆਂ।
ਕਿਆ ਕਹਿੰਦੇ ਹੁੰਦੇ ਆ?
ਮਨ ਖੁਸ਼ ਕਰੋ ਆਪਣਾ।
ਹਾਂ।
ਹੈਂ?
ਹੁਣ ਕੁਝ ਨਹੀਂ ਹੋ ਸਕਦਾ।
ਹੁਣ ਸੋਚ ਸਕਦੇ ਆਂ ਡੀਜੇ ਬਾਰੇ ਜੇ ਪਾਪਾ ਜੀ ਨੇ ਕਹਿ ਤਾ।
ਕੋਈ ਕੁਝ ਨਹੀਂ ਕਰ ਸਕਦਾ, ਡੀਜੇ ਲੱਗੂਗਾ।
ਚਲੋ ਕੋਈ ਨਹੀਂ, ਦੇਖ ਲੈਂਦੇ। ਮੈਂ ਕਹਿੰਦਾ ਟਰੈਕਟਰ ਵਾਲੇ ਸਪੀਕਰ ਲਾ ਲੂੰਗੇ, ਉਹ ਵੀ ਡੀਜੇ ਵਰਗਾ ਹੀ ਆ।
ਫਿਰ ਸਪੀਕਰ 'ਚ ਪਾਠ ਲਾ ਦੋ, ਰਹਿਣ ਦੋ।
ਲੈ, ਦੱਸ।
ਆਹੋ, ਪੈਸੇ ਹੁਣ ਜਮਾ ਹੀ ਉਹ ਚੱਲਦੇ ਗੱਲ ਇੱਕ।
ਦੋ ਜਵਾਬ।
ਸਪੀਕਰ
ਰੋਜ਼ ਰੋਜ਼ ਤਾਂ ਲੋਹੜੀਆਂ ਆਉਂਦੀਆਂ ਹੈ ਨਹੀਂ।
ਉਹਦੇ ਪਰ ਵੀ ਬਹੁਤ
ਸਪੀਕਰ 'ਚ ਪਾਠ ਵੈਸੇ ਲੱਗ ਸਕਦਾ, ਪਰ ਅਸੀਂ ਉਹ ਫੇਰ ਮੈਂ ਉਹੀ ਕਹਿੰਦਾ ਵੀ ਅਸੀਂ ਮਹਾਰਾਜ ਦੇ ਚਰਨ ਪਵਾਉਣੇ ਆ, ਤਾਂ ਕਰਕੇ ਸਪੀਕਰ 'ਚ ਪਾਠ ਨਹੀਂ ਅਸੀਂ ਲਾ ਸਕਦੇ।
ਬਸ ਕਰੋ, ਮਹਾਰਾਜ ਆਉਣਾ ਘਰ।
ਅਸੀਂ ਵੀ ਡੀਜੇ
ਨਹੀਂ ਲਾ ਦੇਣਾ ਤਾਂ।
ਹੈਂ?
ਨਹੀਂ ਲਾਉਣਾ ਕਿਆ, ਮੈਂ ਕਰ ਦੇਣਾ ਤਾਂ ਸੁਖਮਨੀ ਸਾਹਿਬ ਦਾ ਜਾਪ, ਪਰ ਮਹਾਰਾਜ ਲੈ ਕੇ ਆਉਣਾ ਘਰ।
ਡੀਜੇ ਦੇ ਚਰਨ ਵੀ ਪਾਉਣੇ ਆ ਅਸੀਂ।
ਲੈ ਕੇ ਆਉਣਾ ਨਹੀਂ, ਮਹਾਰਾਜ ਲੈ ਕੇ ਆਉਣੇ ਆ।
ਆਉਣੇ ਆ, ਹਾਂ।
ਹਾਂ।
ਮਹਾਰਾਜ ਘਰਾਂ ਲਿਆਉਣਾ।
ਹਾਂ।
ਹਾਂ, ਪਾਪਾ ਜੀ।
ਮਹਾਰਾਜ ਘਰ ਲਿਆਉਣਾ।
ਇਹ ਫੇਰ ਰਵਿੰਦਰ ਨੂੰ ਵੀ ਤਾਂ ਗਿਫਟ ਦੇ ਹੋਣੇ ਆ।
ਕੋਈ ਨਾ, ਰਵਿੰਦਰ ਨੂੰ ਆਪਾਂ ਉਹ ਕੈਮਰੇ ਆਫ ਕੈਮਰੇ ਵਿੱਚ ਡਿਸਕਸ ਕਰਾਂਗੇ।
ਕਿਆ ਕਰਨਾ।
ਲੈ ਦੱਸ।
ਤੇ ਸੋ ਹੁਣ
ਉਹ ਮੈਨੂੰ ਐਂ ਕਰਿਓ, ਮੇਰੀ ਗੱਲ ਸੁਣੋ ਸਾਰੇ ਜਣੇ ਨਾ, ਜੇ ਜ਼ਿਆਦਾ ਨਹੀਂ, ਚੱਲ ਜ਼ਿਆਦਾ ਬੜਾ ਗਿਫਟ ਨਹੀਂ ਮੈਂ ਮੰਗਦਾ, 5-5 ਹਜ਼ਾਰ ਰੁਪਈਆ ਦੇ ਦਿਓ ਮੈਨੂੰ।
ਅੱਛਾ।
ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਜਾ, ਇਹਨੂੰ ਐ ਪੁੱਛ।
ਮੇਰੇ ਵਾਸਤੇ ਉਹੀ ਮੇਰੇ ਵਾਸਤੇ ਉਹੀ ਗਿਫਟ ਹੋ ਜੂ ਫੇਰ ਗਿਫਟ।
5000 ਦਿੱਤੇ ਸਾਨੂੰ ਗਿਫਟ।
ਲੈ ਦੱਸ, ਨਹੀਂ ਫਿਰ ਇੱਕ ਮਿੰਟ, ਫਿਰ ਜਿਹੜੇ
ਮੈਂ ਤਾਂ ਪ੍ਰੋਮਿਸ ਕਰਿਆ ਵਾ ਨਾ ਵੀ ਮੈਂ 15,000 ਤੱਕ ਦਾ ਖਰਚਾ ਮੇਰੇ ਵੱਲੋਂ ਆ, ਤੁਸੀਂ 15,000 ਦਾ ਕੁਝ ਨਹੀਂ ਕਰਨਾ। ਮੈਂ ਇਹਨਾਂ ਨੂੰ ਕਿਹਾ ਵੀ ਸੁਣ ਲੈ ਦੀਦੀ, ਤੁਸੀਂ ਬੈਠੇ ਹੋ, ਵੀ ਇੱਕ ਡੀਜੇ ਸਿਸਟਮ ਮੈਂ ਲਵਾ ਦੂੰਗੀ, ਠੀਕ ਆ, ਮੈਂ ਥੋੜੀ ਜਿਹੀ ਸੇਵਿੰਗ ਕਰੀ ਹੋਈ ਆ। ਇੱਕ ਆਹ ਘਰ ਦੀ ਡੈਕੋਰੇਸ਼ਨ ਮੈਂ ਕਰਵਾ ਦੂੰਗੀ, ਵੀ ਇਹ ਦੋਹਾਂ ਦਾ ਖਰਚਾ ਮੈਂ ਕਰੂੰਗੀ, ਜਿੱਥੇ ਦੇ ਮਰਜ਼ੀ ਕਰਾਂ ਮੈਂ, ਵੀ ਬਾਕੀ ਤੁਸੀਂ ਆਪ ਕਰਨਾ ਹੈ। ਹੁਣ ਇਹਦੇ ਉੱਪਰ ਦੱਸੋ ਅਸੀਂ ਕਿਆ ਕਰੀਏ?
ਸਹੀ ਗੱਲ ਆ।
ਉਹਦੇ ਵਿੱਚ ਵੀ ਥੋੜੇ ਜਿਹੇ ਦੀਦੀ ਨੇ ਪੈਸੇ ਪਾਉਣੇ ਆ, ਮੰਮੀ ਨੇ ਪਾਉਣੇ ਆ, ਥੋੜੇ ਜਿਹੇ ਮੈਂ ਕਰਨੇ ਆ।
ਮਦਦ ਤਾਂ ਕਰਤੀ ਫਿਰ, ਇੰਨੀ ਤਾਂ ਤੈਨੂੰ ਮਦਦ ਦੇ ਦੇਣੀ ਆ।
ਕਿਉਂਕਿ ਗਿਫਟ ਤਾਂ ਗਿਫਟ ਹੀ ਹੁੰਦਾ।
ਉਹ ਕਿਆ ਹੋ ਗਿਆ?
ਪਤਾ ਨਹੀਂ ਕਿਆ।
ਆ ਤੂੰ ਕੌਲੀ ਦੇ ਦੇ।
ਉਹ ਕੌਲੀ ਖੋਲੀ ਉਹਨੇ ਉਹਦੀ ਕੁਰਕਰੇ ਵਾਲੀ।
ਖੰਡਾ ਤੇ ਸਾਰੇ ਲਾ
ਕਰੇ ਨਹੀਂ ਆ ਲੈ।
ਉਹੀ ਕੱਢ ਕੱਢ ਸਿੱਟੀ ਜਾਂਦੀ ਬਾਹਰ।
ਤੇ ਹੋਰ ਚਲੋ ਇਹ ਸਾਰਾ ਕੁਝ ਹੋ ਗਿਆ। ਸ਼ਾਮ ਨੂੰ ਚਾਹ ਚੂ ਬਣਾਉਣੀ ਆ, ਪ੍ਰਸ਼ਾਦਾ ਤਾਂ ਛਕਣਾ ਹੀ ਆ, ਚੱਲ ਜੇ ਕਿਸੇ ਨੇ ਪੀਣੀ।
ਖਾਊਗਾ ਨੱਚੀ।
ਉਹ ਚਾਹ ਜੀ ਸ਼ਾਮ ਨੂੰ ਤੱਕ
ਜੇ ਲੋੜ ਹੋਈ ਆਪ ਘਰ ਪਿਲਾ ਲੂੰਗੇ, ਬਣਾ ਲੂੰਗੇ।
ਸ਼ਾਮ ਨੂੰ ਤਾਂ ਵੈਸੇ ਇੰਨੀ ਚਾਹ ਦੀ ਲੋੜ ਨਹੀਂ ਆ, ਕਿਉਂਕਿ ਡੀਜੇ ਤਾਂ ਨੱਚੂ ਟੱਪੂਗਾ, ਰੋਟੀ ਖਾਊਗਾ, ਨੱਚੂ ਟੱਪੂਗਾ, ਖਾਊਗਾ, ਨੱਚੂ ਟੱਪੂਗਾ।
ਚਾਹ ਕਿਹਨੇ ਪੀਣੀ ਰਾਤ ਨੂੰ?
ਤੇ ਉਹ ਦੇਖ ਲਿਓ ਜੀ, ਜਿਹੜਾ ਮੈਂ ਤੁਹਾਨੂੰ ਕਹਿਣੀ ਆ ਵੀ ਜੇ ਬਣਦਾ ਹੋਇਆ ਉਹ ਵੀ, ਰੋਲ ਵਗੈਰਾ ਜਾਂ ਟਿੱਕੀ ਵਗੈਰਾ।
ਹਾਂ, ਹਾਂ। ਉਹ ਚੱਲ ਕੋਈ ਨਹੀਂ, ਉਹ ਤਾਂ ਫਿਰ ਹੁਣ ਹਲਵਾਈ ਸਾਹਿਬ ਨੇ ਆਉਣਾ ਹੀ ਆ, ਇੱਕ ਅੱਧੇ ਦਿਨ ਚ ਹੁਣ ਵੀਡੀਓ ਪੈਣੀ ਆ ਜੀ ਸਾਰਿਆਂ ਦੇ ਸਾਹਮਣੇ ਹੀ। ਹਲਵਾਈ ਸਾਹਿਬ ਨੂੰ ਆਪਾਂ ਨੇ ਕੈਮਰੇ ਦੇ ਮੂਹਰੇ ਹੀ ਪੁੱਛ ਲੈਣਾ ਵੀ ਕਿਆ ਕਿਆ ਭਾਈ ਬਣਾ ਸਕਦੇ ਆ, ਵੀ ਵੀ ਫਾਸਟ ਫੂਡ 'ਚ ਤੁਸੀਂ ਕਿਆ ਬਣਾ ਸਕਦੇ ਆ, ਠੀਕ ਨੀ?
ਹਾਂ ਦੀਦੀ, ਆਪਾਂ ਮੋਟਾ ਮੋਟਾ ਸੋਚ
ਉਹ ਆਪਾਂ ਨੇ ਉਹਨਾਂ ਦੀ ਸਲਾਹ ਲੈ ਕੇ ਫਿਰ ਚੱਲਣਾ ਅੱਗੇ। ਬਾਕੀ ਹੁਣ ਪਤਾ ਲੱਗੇ ਜਾਣਾ ਸਾਰਿਆਂ ਨੂੰ ਭਾਈ, ਜਿਹੜਾ ਵੀ ਪ੍ਰੋਗਰਾਮ ਕਰਨਾ ਮਾਲਕ ਦੀ ਕਿਰਪਾ ਨਾਲ।
ਇੱਕ ਤਾਂ ਰੱਬ ਧੁੱਪ ਕੱਢ ਦੇਵੇ।
ਬਾਕੀ ਹੁਣ ਮੇਰੀ ਗੱਲ ਸੁਣੋ।
ਹਾਂ।
ਕੁੜੀਆਂ ਨੂੰ ਵੀ ਕਰਨਾ ਪੈਣਾ ਕੁਛ।
ਕਿਆ ਮਾਤਾ ਜੀ?
ਕੁੜੀਆਂ ਨੂੰ ਵੀ ਦਓ ਕੁਛ।
ਕੁੜੀਆਂ ਨੂੰ ਵਿਚਾਰੇ ਹੁਣ ਕੱਪੜੇ ਲੀੜੇ ਲੈ ਕੇ ਆਈਆਂ ਤੀਆਂ, ਉਹ ਭਤੀਜਿਆਂ ਨੂੰ, ਭਤੀਜੀਆਂ ਨੂੰ।
ਹਰਗੁਣ ਦੇ ਤਾਂ ਆਪਾਂ ਕਰਤੇ ਸੀਗੇ।
ਹਰਗੁਣ ਦੇ ਵੀ।
ਹਰਗੁਣ ਦੇ ਤਾਂ ਦੇਤੇ ਤੇ।
ਹਰਗੁਣ ਦੇ, ਨੂਰ ਦੇ ਦੇ ਹੋ ਗਏ।
ਹਾਂ।
ਅੱਛਾ।
ਮਨਕੀਰਤ ਦੇ ਆਪਾਂ ਕਹੀ ਕੇ ਬਾਅਦ ਚ ਦੰਨੇ ਆ, ਦੰਨੇ ਆ, ਏਦਾਂ ਹੀ ਰਹਿ ਗਏ ਤੇ।
ਮਨਕੀਰਤ ਦੇ ਰਹਿੰਦੇ ਭਾਈ। ਅਸੀਂ ਕਹੀ ਦਊਂਗੇ, ਦਊਂਗੇ, ਦੇ ਨਹੀਂ ਹੋਇਆ ਕਿ ਹੁਣ ਇਹਨਾਂ ਦੇ, ਇਹਦੇ ਤਾਂ ਕਰਨੇ ਪੈਣੇ, ਕੁੜੀਆਂ ਨੂੰ ਕੱਪੜੇ ਲੈ ਕੇ ਆਈਆਂ ਭਾਈ, ਉਹ ਲੋਹੜੀ ਨੂੰ ਸੂਟ।
ਫਿਰ ਏਦਾਂ ਕਰਦੇ ਆ, ਕਰਨਾ ਕਿਆ, ਕਿਆ ਕਰਨਾ ਜੀ, ਮਤਲਬ ਮੈਨੂੰ ਪਤਾ
ਵੀ ਉਹਨਾਂ ਨੂੰ ਤਿੰਨਾਂ ਨੂੰ ਰਾਣੀ ਹਾਰ ਦੇਣੇ ਇੱਕ ਇੱਕ ਕਰਾ ਕੇ।
ਨਹੀਂ, ਮੈਨੂੰ ਇਸ ਚੀਜ਼ ਬਾਰੇ ਨੌਲੇਜ ਹੈ ਨਹੀਂ। ਹੁਣ ਮੰਮੀ ਨੂੰ ਪੁੱਛਾਂ ਤਾਂ ਸਹੀ ਵੀ ਕਿੱਕਣਾ ਕਿਆ ਕੁਛ ਦੇਣਾ ਚਾਹੁੰਦੇ ਆ।
ਮੰਮੀ ਪਾਓ ਚੱਲਣਾ।
ਹਾਂ।
ਤੇ ਸੂਟ ਕਰ ਦੇਣੇ ਇਹਨਾਂ ਨੂੰ।
ਸੂਟ ਕਰ ਦੇਣੇ।
ਸੂਟ ਕਰ ਦੋ। ਪ੍ਰਾਹੁਣੇ ਨੂੰ ਪੈਂਟਾਂ ਬੁਰਸ਼ਟ ਲਾ ਦੋ।
ਠੀਕ ਆ।
ਜੋੜੇ।
ਜੋੜੇ ਲਾ
ਲਾ ਦੋ, ਚਾਹੇ ਨਹੀਂ ਪੈਂਟ ਬੁਰਸ਼ਟ ਲਾ ਦੋ, ਉਹ ਵੀ ਠੀਕ ਹੈ।
ਉਹੀ।
ਆਹੋ, ਉਹੀ।
ਪੱਗ ਨਾ ਲਾਓ, ਪੱਗ ਦਾ ਜੋੜਾ ਹੋ ਜਾਂਦਾ, ਪੈਂਟ ਬੁਰਸ਼ਟ ਲਾ ਦੋ ਤਾਂ ਸੂਟ ਹੋ ਜਾਂਦਾ।
ਬਸ ਹਾਂ।
ਠੀਕ ਆ।
ਹਰ ਵਾਰੀ ਆਪਾਂ ਜੋੜੇ ਹੀ ਲਾਉਂਦੇ ਹਾਂ।
ਹੋਰ ਕਿਆ, ਪੈਂਟ ਬੁਰਸ਼ਟ ਲਾ ਦੋਗੇ।
ਠੀਕ ਆ ਜੀ।
ਵੀ ਆਪਣਾ ਕੁੜੀਆਂ ਦੇ ਭਾਈ ਤਿੰਨਾਂ ਨੇ, ਤਿੰਨੇ ਲਈਆਂ ਵੀ ਕੱਪੜੇ, ਤਿੰਨਾਂ ਨੂੰ ਸੂਟ ਦੇਣੇ ਭਾਈ।
ਠੀਕ ਆ ਭਾਈ।
ਚਲ ਕੋਈ ਨਹੀਂ, ਦੇ ਦੋ।
ਚਲੋ, ਇਹ ਵੀ ਹੋ
ਤਿੰਨਾਂ ਨੂੰ ਕਾਹਤੇ? ਅਸੀਂ ਦੋਨੇ ਜਾਣੀਆਂ।
ਲੈ।
ਤੁਸਾਂ ਘਰ ਦੀਆਂ, ਤੁਸਾਂ ਫੇਰ ਲਈ ਜਾਇਓ।
ਮੈਂ ਕਾਹਤੇ ਲੈ ਲੈ, ਆਹ ਦੇਖ ਲੈ ਮੰਮੀ।
ਮੇਰੀ ਗੱਲ ਸੁਣ।
ਅਸੀਂ ਵੀ ਕੁੜੀਆਂ।
ਦੇਖ ਮੇਰੀ ਗੱਲ ਸੁਣ, ਉਹ ਕੱਪੜੇ ਲੈ ਕੇ ਆਈਆਂ, ਖਰਚਾ ਕਰਕੇ ਆਈ ਵੇ, ਉਹਨਾਂ ਦਾ ਹੱਕ ਇਹ ਦੋ ਮਾਰ ਲੈਣਾ ਤਾਂ ਤੁਸੀਂ ਵਿੱਚੇ ਮਾਰ ਲੈਣਾ।
ਦੋ ਮਾਰ ਲੈਣਾ, ਮੰਮੀ ਨੂੰ ਪਤਾ।
ਨਾ, ਨਾ, ਸਾਡਾ ਵੀ ਲਓ ਨਾ ਫਿਰ, ਆਏਂ ਕਹਿੰਦੇ ਆ।
ਨਹੀਂ, ਉਹ ਮੇਰੀ ਗੱਲ ਸੁਣ, ਤੁਸੀਂ ਤਾਂ ਹੁਣ ਰੋਜ਼ ਦੋ ਮਾਰੀ ਜਾਣੇ ਆਪੇ।
ਉਹ ਤਾਂ ਘਰ ਦੀਆਂ
ਮੰਮੀ ਨੂੰ ਪਤਾ ਹੈ ਵੀ ਉਹਨਾਂ ਦੇ ਲੈ ਨਹੀਂ ਹੋਣੇ ਹੈਗੇ, ਮਤਲਬ ਇੱਥੇ ਤੋਂ ਵੀ ਅਸੀਂ ਤਾਂ ਕਰੇ ਲੈਣੇ ਏਦਾਂ।
ਥੋੜਾ ਜਿਹਾ ਦਿਲਾਸਾ ਵੀ ਦੇਣਾ ਭਾਜੀ ਨੂੰ, ਜ਼ਿਆਦਾ ਹੋਕਾ ਨਹੀਂ ਨਾ।
ਜੇ ਹੁਣ ਅਸੀਂ ਇਹ ਕਹੀਏ, ਲੈ ਹੁਣ ਕਹਿਣਾ, ਲੈ ਦੱਸ, ਤਿੰਨ ਸੂਟ ਕੁੜੀਆਂ ਨੂੰ ਦੇਣੇ, ਹੁਣ ਇਹ ਵੀ ਚਿੰਬੜ ਗਈਆਂ ਮੈਨੂੰ।
ਕਹਿ ਕੇ ਦਿਖਾਵੇ ਇਹਨੇ।
ਹੋਰ ਕਿਆ?
ਕਹਿ ਕੇ ਦਿਖਾਵੇ।
ਲੈ।
ਜਦ ਆਪਣੇ ਘਰ ਦੀਆਂ ਕੁੜੀਆਂ ਨੂੰ ਦਿੰਦੇ ਆ, ਸਾਨੂੰ ਵੀ ਮੰਮੀ ਪਾਪਾ ਨੇ ਇਸ ਘਰ ਦੀਆਂ ਕੁੜੀਆਂ ਮੰਨਿਆ, ਫਿਰ ਕਾਣੀ ਕੱਢ ਰਵਿੰਦਰ ਕਰਕੇ ਦਿਖਾਵੇ। ਚਲ ਕੋਈ ਨਹੀਂ, ਨਹੀਂ ਏਦਾਂ ਨਹੀਂ।
ਐ ਨਹੀਂ ਹੈਗਾ ਵੀ ਇਹ ਨਹੀਂ ਹੈਗੀਆਂ ਇੰਨੀਆਂ ਕੁੜੀਆਂ ਸਾਡੀਆਂ, ਇਹ ਵੀ ਉਹ ਨਹੀਂ ਹੈਗੀਆਂ ਵੀ ਜਿਹੜੀ ਆਪ ਵਿੱਚ ਅੜੂਗੀਆਂ ਵੀ ਮੈਨੂੰ ਵੀ ਲੈ ਕੇ ਦਿਓ, ਮੈਨੂੰ ਵੀ ਲੈ ਕੇ ਦਿਓ। ਐ ਸਿਆਣੀਆਂ ਏ।
ਹਾਂ।
ਇਹਨਾਂ ਨੂੰ ਪਤਾ ਵੀ ਕੁੜੀਆਂ ਲੈ ਕੇ ਆਈਆਂ, ਹੁਣ ਕੁੜੀਆਂ ਸਾਡਾ ਵੀ ਫਰਜ਼ ਬਣਦਾ ਭਰਜਾਈਆਂ ਦਾ ਵੀ ਨਣਦਾਂ ਨੂੰ
ਦੀਦੀਆਂ ਨੂੰ ਦਈਏ, ਹਾਂ, ਸਹੀ ਗੱਲ ਆ।
ਇਹ ਵੀ ਫਰਜ਼ ਇਹਨਾਂ ਦਾ ਬਣਦਾ।
ਉਹ ਕਿਹੜੇ ਰੋਜ਼ ਰੋਜ਼ ਲੈ ਕੇ ਜਾਂਦੇ ਆ?
ਉਹ ਕਿਹੜਾ ਰੋਜ਼ ਲੈ ਕੇ ਜਾਂਦੇ ਆ? ਇੰਨੀਆਂ ਇਹ ਵੀ ਨਹੀਂ ਨਿਆਣੀਆਂ ਵੀ ਹਾਂ, ਉਹ ਜਾਣ ਜਾਣ ਕੇ ਚਿੰਬੜੂਗੇ, ਸਾਨੂੰ ਵੀ ਦਵਾਓ ਬਰੋਬਰ।
ਨਾ, ਕਾਹਦੇ ਚਿੰਬੜਨਾ, ਅਸੀਂ ਉਹਨਾਂ ਨੂੰ ਵੀ ਸੂਟ ਤਾਂ ਲੈਣਾ। ਅਸੀਂ ਦੇਖ ਲੈ ਮੰਮੀ ਰਵਿੰਦਰ ਦੇ ਕੰਨ 'ਚ ਗੱਲ ਮੂੰਹ 'ਚ ਪਾਉਂਦੇ ਆ ਵੀ ਇਹਨਾਂ ਨੂੰ ਵੀ ਦਵਾਉਣੇ।
ਕਹਿੰਦੇ ਸਮਝਾਵਾ, ਕਿਆ ਕਹਿੰਦੇ ਹੁੰਦੇ ਆ, ਧੀ ਨੂੰ ਕਹਾ ਮਾਂ ਨੂੰ ਕਿਆ, ਏਦਾਂ ਕਹਿੰਦੇ ਨਹੀਂ ਹੁੰਦੇ?
ਕਹਾ ਸੁਣਾਵਾਂ ਨੂੰਹ ਨੂੰ, ਕਹਾ
ਨਹੀਂ, ਕਹਾ
ਧੀ ਨੂੰ ਕੰਨ ਕਰ ਗੱਲ।
ਹਾਂ, ਮੰਮੀ ਦੀ ਗੱਲ ਦੇਖ ਲੈ।
ਪਹਿਲਾਂ ਇੱਕ ਮਿੰਟ ਮੰਮੀ, ਹੁਣ ਪਹਿਲਾਂ ਸੁਣੀ ਹੋਣੀ ਕਹਾਵਤ ਤੁਹਾਡੀ, ਆਪੇ ਗਾਹ ਪਾਈ ਜਾਂਦੀ। ਹੁਣ ਬੋਲ ਮੰਮੀ।
ਐ ਕਹਿੰਦੇ ਹੁੰਦੇ ਆ।
ਹਾਂ।
ਕਹਾ ਧੀ ਨੂੰ ਸੁਣਾਵਾਂ ਨੂੰਹ ਨੂੰ।
ਹਾਂ।
ਸਾਡੇ ਕਹਿੰਦੇ ਆ, ਕਹਾ ਧੀ ਨੂੰ ਕੰਨ ਕਰ ਨੂੰਹੇ।
ਇਹ ਵੀ ਕਹਿੰਦੇ ਆ, ਲੈ ਧੀਏ ਗੱਲ ਕਰ, ਲੈ ਨੂੰਹੇ ਕੰਨ ਕਰ।
ਹਾਂ, ਏਦਾਂ ਕਹਿੰਦੇ ਆ।
ਹਾਂ।
ਚਲੋ ਹੁਣ ਕਰੋ ਗੱਲ ਫਿਰ। ਚਲੋ ਰੋਪੜ ਨੂੰ ਕੱਪੜੇ ਲੈਣ।
ਲੈ।
ਜੀ, ਫਿਰ ਮੇਰੀ ਗੱਲ ਸੁਣੋ ਇੱਕ ਮਿੰਟ। ਅੱਜ 31 ਤਰੀਕ ਹੋ ਗਈ, ਫਿਰ ਤੁਹਾਨੂੰ ਸ਼ਡਿਊਲ ਬੰਨਣਾ ਪੈਣਾ ਵੀ ਕਿੱਦਣ ਕਿਆ ਕਰਨਾ, ਹਨਾ ਦੀਦੀ? ਦੇਖੋ, ਜੀ, ਅਸੀਂ ਮਹਿੰਦੀ ਵੀ ਲਵਾਉਣੀ ਆ।
ਕੋਈ ਗੱਲ ਨਹੀਂ।
ਤੁਹਾਨੂੰ ਸਿੱਧੀ ਸਾਡਾ ਦਿਲ ਕਰਦਾ ਹੈ।
ਮਹਿੰਦੀ?
ਚਾਅ ਹੈ, ਦਿਲ ਕਰਦਾ ਹੈ।
ਦੇਖੋ, ਹੀਟਰ।
ਹੀਟਰ ਹੈਗਾ ਏ।
ਇਹਦੇ ਮੂਹਰੇ ਬਹਿ ਕੇ ਮਹਿੰਦੀ ਲਵਾਉਣੀ ਅਸੀਂ।
ਲੈ ਦੱਸ।
ਜੀ ਦੇਖ, ਮਹਿੰਦੀ ਵੀ ਲਵਾਉਣੀ ਅਸੀਂ, ਤੁਹਾਨੂੰ ਝੂਠ ਨਹੀਂ ਬੋਲਦੇ। ਫਿਰ ਇੱਕ ਦਿਨ ਅਸੀਂ ਪਾਰਲਰ ਵੀ ਜਾ ਕੇ ਆਉਣਾ, ਅਪਾਇੰਟਮੈਂਟ। ਅਸੀਂ
ਉਹ ਇਹ ਲਾਡ ਨਹੀਂ ਪੁੱਗਣਾ, ਮੈਂ ਤੁਹਾਨੂੰ ਦੱਸਾਂ।
ਠੀਕ ਹੈ, ਅਸੀਂ ਮਾੜਾ ਮੋਟਾ, ਅਸੀਂ ਉਹ ਜ਼ਿਆਦਾ ਥੋੜੀ ਕਰਾਉਣਾ। ਸਾਨੂੰ, ਮੇਰੀ ਗੱਲ ਸੁਣਿਓ, ਤੁਸੀਂ ਪਤਾ ਕਿੰਨੇ ਕਿੰਨੇ ਦੇ ਦਿਓ?
ਬਸ।
ਨਹੀਂ, ਸਾਨੂੰ ਸਿਰਫ ਦੀਦੀ ਨੂੰ 500, ਮੈਨੂੰ 500, ਬਸ, ਉਸ ਤੋਂ ਇਲਾਵਾ ਕੁਝ ਨਹੀਂ ਦੇਣਾ ਤੁਸੀਂ।
ਲੈ।
ਅਸੀਂ ਆਪੇ ਨਿਬੇੜ
ਇੰਨੇ ਵਿੱਚ ਸਰ ਜਾਣਾ, ਇੰਨੇ ਕੁ ਵਿੱਚ।
ਮੰਮੀ, ਇੰਨਾ ਕੁ ਤਾਂ ਇਹਨਾਂ ਦਾ ਨਿੱਕਾ ਦੀਦੀ ਨੇ ਉਹ ਕਰ ਦੇਣਾ।
ਨਹੀਂ, ਅਸੀਂ ਬਾਹਰ ਜਾ ਉਹਨਾਂ ਨੇ ਸਾਰੀਆਂ ਨੇ, ਦੀਦੀਆਂ ਨੇ ਬਾਹਰ ਜਾ ਕੇ ਕਰਾ ਕੇ ਆਉਣਾ ਹੈ।
ਉਹਨੇ ਵੀ, ਦੀਦੀ ਨੇ ਵੀ ਬਾਹਰ ਕਰਾਉਣਾ ਸਾਨੂੰ।
ਉਹ ਤਾਂ ਇਹਨਾਂ ਦਾ ਕਰ ਦੂਗੀ ਵਿਚਾਰੀ, ਉਹ ਕਿੱਥੇ ਜਾਊਗੀ?
ਲੈ ਦੱਸ, ਉਹਨਾਂ ਦਾ ਇਹ, ਉਹ ਐਂ ਕਰੂੰਗੇ, ਹਰਮਨ ਨੂੰ ਬੁਲਾ ਲੂੰਗੇ।
ਹੈਂ?
ਹਰਮਨ ਨੂੰ ਵਿਆਹ ਉਦਣ ਉਹਨਾਂ ਦੀ ਸਖੀ ਭੂਆ ਦੀ ਕੁੜੀ ਦੀ ਲੋਹੜੀ ਪੈਣੀ।
ਅੱਛਾ।
ਮੈਂ ਕਰਿਆ ਫੋਨ।
ਉਹ ਵੀ ਵਿਹਲੀ ਨਹੀਂ ਹੈ।
ਹਾਂ, ਕਰਿਆ ਤਾਂ ਮੈਂ ਫੋਨ।
ਕੋਈ ਨਹੀਂ ਵਿਹਲਾ, ਅਸੀਂ ਬਾਹਰ ਜਾਣਾ ਰੋਪੜ, ਨਾਲੇ ਗੋਲਗੱਪੇ ਖਾ ਕੇ ਆਉਂਗੀ।
ਲੈ, ਗੋਲ ਗੱਪੇ ਖਾ ਕੇ ਆਏ। ਦੱਸ, ਉਧਰ ਨੱਠ ਭੱਜ ਪ੍ਰੋਗਰਾਮ ਦੀ ਹੋਣੀ, ਇਹਨਾਂ ਨੂੰ ਗੋਲ ਗੱਪੇ ਯਾਦ ਆਉਂਦੇ ਆ।
ਓ ਯਾਰ, ਅਸੀਂ 3-4 ਦਿਨ ਪਹਿਲੇ ਹੀ ਕਰੇ ਆਉਣਾ।
ਪਹਿਲਾਂ ਕਰਾਇਆ।
ਸਮਝ ਲਓ ਵਿਆਹ ਏ ਵੀ ਪਰਸੋਂ ਨੂੰ ਆਪਾਂ ਲੱਡੂ ਵੱਟ ਲੈਣੇ, ਕੱਲ ਨੂੰ ਹਲਵਾਈ ਲੱਗ ਗਿਆ, ਭੱਠੀਆਂ ਚੜ ਗਈਆਂ ਹੈ, ਉਹ ਤੇ ਅਗਲੇ ਦਿਨ ਭੋਗ ਆ, ਐਦਾਂ ਸੀਕੁਐਂਸ। ਮੈਂ ਤਾਂ ਤੁਹਾਨੂੰ ਕਹਿੰਦੀ ਵੀ ਤੁਸੀਂ ਉਲਝਣਾ, ਦੇਖਿਓ ਸੌਦੇ ਲਿਆਉਣ ਨੂੰ ਵੈ ਰਹਿੰਦਾ।
ਉਹ ਕੋਈ ਗੱਲ ਨਹੀਂ।
ਚਲੋ ਆਪਾਂ ਪਹਿਲਾਂ ਅੱਜ ਸੂਟ ਲੈਣ ਚੱਲੀਏ, ਕੱਲ ਨੂੰ ਸੌਦੇ ਲੈ ਕੇ ਆਵਾਂਗੇ।
ਲੈ ਦੱਸ, ਸੂਟਾਂ ਦੀ ਵਾਰ ਨੂੰ ਤਾਂ ਨਾ ਚਾਹੇ ਇਹਨਾਂ ਨੂੰ, ਸੂਟਾਂ ਦੇ ਨਾਮ ਨੂੰ ਤਾਂ ਪਾਪਾ ਜੀ ਚਾਹੇ ਨਾ ਤੜਕੇ 3 ਵਜੇ ਠਾਲ ਕੇ ਲੈ ਜਾ।
ਉਹ ਦਿੱਲੀ ਨੂੰ।
ਹਾਂ, ਚਾਹੇ ਦਿੱਲੀ ਨੂੰ ਲੈ ਜਾਓ।
ਸੂਟ ਹੈ ਹੀ ਇਹੀ ਚੀਜ਼ ਹੈ।
ਹਾਂ।
ਫਿਰ ਤੁਸੀਂ ਇਹ ਵੀ ਤਾਂ ਸੋਚੋ ਜੀ, ਫਿਰ ਸਿਉਣੇ ਵੀ ਆ ਕਿਸੇ ਨੇ, ਅਗਲਾ ਹਫਤਾ ਹਫਤਾ ਮੰਗਦਾ ਸੂਟ
ਜੇ ਕੋਈ ਬਾਹਰ ਤੁਹਾਨੂੰ ਫੋਨ ਕਰੇ ਵੀ ਆ ਜਾ, ਤੇਰੇ 2 ਲੱਖ ਰੁਪਈਆ ਹੋ ਗਿਆ, ਲੈ ਜਾ, ਤੁਸੀਂ 4 ਵਜੇ ਉੱਠ ਕੇ ਜਾਓਗੇ ਨਾ 3 ਵਜੇ?
ਲੈ ਦੱਸ।
ਲੈ ਦੱਸ।
2 ਲੱਖ ਰੁਪਈਆ ਕਿੱਧਰ ਤੇ ਹੋ ਜਾਊਗਾ ਬਾਹਰ?
ਇੱਕ ਗੱਲ ਆਊ ਵੀ ਜੇ ਇੰਨੇ ਪੈਸੇ ਹੋ ਜਾਣ, ਤੁਸੀਂ ਜਾਓਗੇ ਨਹੀਂ? ਅਸੀਂ ਨਹੀਂ ਜਾਵਾਂਗੇ।
ਰਮਨ ਨੇ ਲਿਆ।
ਠੀਕ ਆ।
ਇੱਕ ਗੱਲ ਹੈ ਇੱਕ, ਤੁਸੀਂ ਮੈਨੂੰ ਦੱਸੋ ਤਾਂ ਸਹੀ, ਦੇਖੋ, ਅਗਲਾ ਹਫਤਾ 2 ਹਫਤੇ ਤਾਂ ਮੰਗਦਾ ਹੀ ਹੈ ਜੀ ਸੂਟ ਸਿਉਣ ਨੂੰ, ਕਿਉਂਕਿ ਹੁਣ ਵਿਆਹ ਦੇ ਦਿਨ ਆ।
ਅੱਜ ਚੱਲੀਏ?
ਚਲੋ ਕੋਈ ਨਹੀਂ, ਦੇਖਦੇ ਆ ਫਿਰ।
ਨਹੀਂ, ਅਨੇ ਤੁਸੀਂ ਪਹਿਲਾਂ ਅੱਜ ਦੇਖਦੇ, ਕਹਿੰਦੇ ਹਲਵਾਈ ਨੇ ਆਉਣਾ, ਦੇਖਦੇ।
ਅੱਜ ਪਹਿਲਾਂ ਹਲਵਾਈ ਸਾਹਿਬ ਗਏ, ਗੱਲ ਨਿਬੇੜੀਏ ਸਾਰੀ, ਫੇਰ ਕਰਦੇ ਆ ਅੱਗੇ ਗੱਲਬਾਤ। ਤੇ ਲੱਡੂ ਵੀ ਸਾਡਾ ਆ ਗਿਆ ਜੀ। ਓਏ ਕਾਟੋ ਮੇਰੀ ਉੱਠ ਗਈ, ਓ ਮੇਰੀ ਕਾਟੋ ਉੱਠ ਗਈ, ਐ ਹਾਚੀ ਆਉਂਦੀ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅਗਲੇ ਬਲੌਗ 'ਚ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।